ਕਰਵਾਇਆ ਜਾ ਰਿਹਾ ਹੈ ਇਸ ਸੰमेलन ਦੇ ਵਿੱਚ ਦੇਸ਼ ਭਰ ਦੇ ਵਿੱਚੋਂ ਕਿਨਰ ਸਮਾਜ ਦੇ ਵੱਡੀ ਗਿਣਤੀ ਵਿੱਚ ਹਿੱਸਾ ਲੈਣ ਦੇ ਲਈ ਪਹੁੰਚਿਆ ਤੇ ਉਹਨਾਂ ਦੇ ਵੱਲੋਂ ਨੱਚ ਟੱਪ ਕੀ ਅਤੇ ਬੈਂਡ ਵਾਜਾ ਦੇ ਨਾਲ ਯਾਤਰਾ ਕੱਢੀ ਗਈ ਇਸ ਮੌਕੇ ਤੇ ਕਿਨਰ ਸਮਾਜ ਦੇ ਮੁਖੀਆਂ ਨੇ ਪੰਜਾਬ ਦੇ ਵਿੱਚ ਵਧ ਰਹੇ ਨਸ਼ੇ ਦੇ ਰੋਖਤਾਮ ਦੇ ਲਈ ਵੀ ਸਰਕਾਰਾਂ ਨੂੰ ਸਖਤ ਕਦਮ ਚੁੱਕਣ ਦੀ ਅਪੀਲ ਕੀਤੀ ਹੈ ਉਹਨਾਂ ਨੇ ਸਾਰਿਆਂ ਨੂੰ ਬੇਟੀ ਪੜਾਓ ਅਤੇ ਬੇਟੀ ਬਚਾਓ ਦਾ ਨਾਅਰਾ ਵੀ ਦਿੱਤਾ ਗਿਆ ਜੀ ਫੱਲਦੀ ਮੈਂ ਸੈਰੇ ਤੋਂ ਆਈਆਂ ਹਾਂ

ਕਿੰਨੇ ਦੇ ਤੱਕ ਮਿਲ ਲਏ ਸਾਲਾ ਹੈਗਾ ਜੀ 10 12 ਦਿਨ ਦਾ ਸੇਲਣਾ ਜਿਹੜੇ ਮਾਨ ਤੋਂ ਕਿੱਥੇ ਹੋਏ ਪੜੇ ਸਾਰੇ ਅਰिजिनल ਹੈ ਜਿਹੜੇ ਅੱਜ ਕੱਲ ਕੋਈ ਸ਼ਰਾਬ ਨਹੀਂ ਜੀ ਨਹੀਂ ਸਾਡੇ ਉਹਨਾਂ ਚੀਜ਼ਾਂ ਦੀ ਐਂਟਰੀ ਨਹੀਂ ਹੈ ਕਿ ਸਾਡੇ ਕੋਈ ਨਸ਼ਾ ਕਰਨ ਵਾਲਾ ਟ੍ਰਿਕ ਕਰਨ ਵਾਲਾ ਸਾਡੀ ਆ ਜੀ ਸਕਦਾ ਜੀ ਕਿੰਨੇ ਦੇ ਕਿਹੜੀ ਜਗ੍ਹਾ ਤੇ ਚੱਲ ਰਿਹਾ ਹਾਂ ਹਾਂ ਜੀ ਇੱਥੇ ਚੱਲ ਰਿਹਾ ਜੀ ਆਪਣਾ ਪੈਲਸ ਦੇ ਅੰਦਰ ਨਾਪਾ ਦੇ ਵਿੱਚ ਕੀ ਮੈਸੇਜ ਕੀ ਦੇਣਾ ਚਾਹੋਗੇ ਹਾਂ ਜੀ ਮੈਸੇਜ ਇਹ ਦੇਣਾ ਚਾਹੁੰਦੇ ਜੀ ਬੇਟੀ ਪੜਾਓ ਬੇਟੀ ਬਚਾਓ ਜੈ ਹਿੰਦ ਜੈ ਭਾਰਤ ਦਾਤਾ ਸਭ ਨੂੰ ਰਾਜੀ ਖੁਸ਼ੀ ਰੱਖੇ ਸਭ ਨੂੰ ਆਪਣਾ

नशा खत्म होना बहुत ज्यादा नुकसान हो रहा अजक जवान पीढ़ी है खत्म करा नशे रोक ला दी जाए बंद होना चाहिए बजुर्गे बुजुर्ग की जीत पासी कहने रोटी है बहुत व्डे बजुर्ग की बहुत आल इंडिया हुए हैं बहुत खुश होके दुआ ला मालक राजी रखे ਹੋਂਡੇ ਹਣ ਵਿਆਹ ਹਣ ਤਾਂ ਕਰਕੇ ਦਾਸ ਕਰਦੀ ਆ ਤੁਹਾਡੀ ਖੁਸ਼ਕ